ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿਰਜ਼ਾ ਹੁੰਦਾ ਸੀ, ਇੱਕ ਸਾਹਿਬਾਂ ਹੁੰਦੀ ਸੀ, ਇੱਕ ਰਾਂਝਾ ਹੁੰਦਾ ਸੀ, ਇੱਕ ਹੀਰ ਹੁੰਦੀ ਸੀ। ਅੱਜ ਵੀ ਕਿੱਸੇ ਗਾਏ ਜਾਂਦੇ ਨੇ, ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਰਾਈਟਰ ਨਵੀਆਂ ਤਰਜ਼ਾਂ ਤੇ ਨਵੇਂ ਬੋਲਾਂ ਦੇ ਨਾਲ ਉਹਨਾਂ ਦੀਆਂ ਕਲੀਆਂ, ਉਹਨਾਂ ਦੇ ਗਾਣੇ ਲਿਖੇ ਜਾਂਦੇ ਨੇ। ਪਰ ਇੱਕ ਹੀਰ ਕਹਵਾਂ ਜਾਂ ਸਾਹਿਬਾਂ, ਪਰ ਫਿਰ ਗੁਰਦਾਸ ਮਾਨ ਸਾਹਿਬ ਚੇਤੇ ਆ ਜਾਣਗੇ। ਕੱਲੀ ਸਾਹਿਬਾਂ ਨੂੰ ਹੀਰ ਨੂੰ ਮਾੜੀ ਬਣਾਤਾ, ਉਧਰ ਮੈਂ ਜਾਣਾ ਨਹੀਂ। ਔਰਤ ਦੇ ਪ੍ਰਤੀ ਕੋਈ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ। ਪਰ ਹਾਸੀ ਮਜ਼ਾਕ ਨਾਲ ਇੱਕ ਮਸ਼ਕਰੀ ਜਿਹੀ ਕਰਕੇ ਕਹਿ ਸਕਦੇ ਹਾਂ ਕਿ ਇੱਕ ਸਰਬਜੀਤ ਕੌਰ ਭਾਰਤ ਦੀ, ਪੰਜਾਬ ਦੀ ਜੰਮਪਲ, ਜਿਹੜੀ ਜਥੇ ਨਾਲ ਵੀਜ਼ਾ ਲਵਾ ਕੇ ਚਲੀ ਗਈ ਸੀ ਪਾਕਿਸਤਾਨ, ਤੇ ਜਿੱਥੇ ਇਸ਼ਕ ਮੁਸ਼ਕ ਦੇ ਚੱਕਰਾਂ ਵਿੱਚ ਪੈ ਕੇ ਇੱਕ ਝੁੱਡੂ ਨਾਲ ਬੀਬੀ ਨੇ ਮੈਰਿਜ ਕਰਵਾ ਲਈ ਸੀ ਤੇ ਨਿਕਾਹ ਪੜ੍ਹਾ ਲਿਆ ਸੀ। ਉਹਦਾ ਨਾਂ ਸੀ ਨੂਰ ਹੁਸੈਨ, ਪਤਾ ਨਹੀਂ ਹੈ ਜਾਂ ਕੁਛ, ਤੇ ਨਹੀਂ ਨਹੀਂ, ਉਹਦਾ ਨਾਂ ਕੁਛ ਹੋਰ ਹੋਊਗਾ, ਅਸੀਂ ਕੀ ਲੈਣਾ। ਅੱਜ ਤਾਂ ਜਿਹੜੀ ਸਾਡੀ ਬੀਬੀ ਨੇ ਚੰਦ ਚਾੜ੍ਹਿਆ, ਉਹਦੀ ਗੱਲ ਕਰਨੀ ਹੈ। ਬੀਬੀ ਕਿਹਦੀ ਹੈ? ਹੁਣ ਤਾਂ ਉਹ ਮੁਸਲਮ ਬਣ ਗਈ ਵਿਚਾਰੀ। ਉਹਦਾ ਨਾਂ ਸੀ ਨੂਰ ਹੁਸੈਨ, ਸਰਬਜੀਤ ਕੌਰ ਤੋਂ ਬਦਲ ਕੇ ਰੱਖਿਆ। ਅੱਛਾ, ਜਦੋਂ ਘੁਸਰ ਮੁਸਰ ਜਿਹੀ ਹੋਈ ਨਾ ਵੀ ਬੀਬੀ ਭੱਜ ਗਈ ਓਏ, ਨਨਕਾਣਾ ਸਾਹਿਬ ਗੁਰਦੁਆਰੇ ਚੋਂ ਭੱਜ ਗਈ ਓਏ, ਨਾਸਰ ਢਿੱਲੋਂ ਵਰਗੇ ਹਰਾਮਖੋਰ ਸਾਹਮਣੇ ਆਏ ਫਿਰ ਸਫਾਈਆਂ ਦੇਣ ਵਾਸਤੇ। ਉਹ ਝੁੱਡੂ ਵੀ ਸਾਹਮਣੇ ਆਇਆ ਸੀ ਫਿਰ, ਨਾ ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ। ਤੇ ਚਲੋ, ਮੈਂ ਇਦਾਂ ਇਹ ਗੱਲ ਕਹਿ ਸਕਦਾ ਵੀ ਉਹ ਝੁੱਡੂ ਨੇ ਨਜ਼ਾਰੇ ਨਜ਼ੂਰੇ ਲੈ ਲਏ, ਨਜ਼ਾਰੇ ਤਾਂ ਬੀਬੀ ਨੇ ਵੀ ਲਏ ਹੋਣਗੇ। ਤੇ ਹੁਣ ਬੀਬੀ ਨੂੰ ਕਹਿੰਦੇ ਪੁਲਿਸ ਨੇ ਅਰੈਸਟ ਕਰ ਲਿਆ ਥਾਣੇ ਦੇ ਵਿੱਚ। ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਪਰ ਬੀਬੀ ਦੀ ਜਿਹੜੀ ਫੋਟੋ ਵਾਇਰਲ ਹੋਈ ਹੈ, ਉਹ ਮੰਜੇ ਤੇ ਬੈਠੀ ਦੀ ਹੋਈ ਹੈ। ਹੁਣ ਥਾਣੇ ਵਿੱਚ ਮੰਜਾ ਦੇ ਸਕਦੇ ਅਗਲੇ? ਲੱਗਦਾ ਨਹੀਂ। ਪਰ ਕੋਈ ਨਹੀਂ, ਫੋਟੋ ਤਾਂ ਅਗਲੇ ਕਿਸੇ ਦੇ ਘਰ ਦੀ ਪਾਤੀ ਹੋਣੀ ਹੈ। ਤੇ ਹੁਣ ਕਲੰਕ ਪੂਰੀ ਕੌਮ ਦੇ ਮੱਥੇ ਤੇ ਲੱਗਾ? ਨਹੀਂ, ਇਦਾਂ ਨਹੀਂ ਅਸੀਂ ਕਹਿਣਾ ਕਿਸੇ ਨੇ। ਜਿਹੜੇ ਘੜੰਮ ਚੌਧਰੀ ਚੀਕਾਂ ਮਾਰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇੱਕ ਬੰਦੇ ਦੀ ਗਲਤੀ ਹੁੰਦੀ ਹੈ, ਅਸੀਂ ਪੂਰੀ ਕੌਮ ਦੇ ਮੱਥੇ ਨਾ ਮੜ੍ਹਿਆ ਕਰੀਏ। ਪਰ ਸਵਾਲ ਇਹ ਹੈ ਵੀ ਜਿਹੜਾ ਗੜਗੱਜ ਜਥੇਦਾਰ ਜਥੇ ਨੂੰ ਪਰਮਿਸ਼ਨ ਦੇ ਕੇ ਭੇਜਦਾ ਹੈ, ਤੇ ਉਹ ਜਥੇ ਵਿੱਚੋਂ ਇੱਕ ਬੀਬੀ ਭਗੌੜੀ ਹੋ ਕੇ ਮੁਸਲਮ ਬਣ ਜਾਂਦੀ ਹੈ। ਤੇ ਹੁਣ ਉਹ ਬੀਬੀ ਮੁਸਲਮ ਹੈ, ਨਿਕਾਹ ਪੜ੍ਹਿਆ ਉਹਨੇ, ਕਲਮਾ ਪੜ੍ਹਿਆ ਉਹਨੇ, ਕਾਜੀ ਤੇ ਨਵਾਬ ਨੇ ਕਬੂਲ ਕਬੂਲ ਕਰਾਇਆ, ਵਕੀਲ ਸਾਹਿਬ ਨੇ ਵੀ ਸਾਹਮਣੇ ਇੰਟਰਵਿਊ ਕਰਕੇ ਦੱਸਿਆ ਕਿ ਸੁਭਾਗਿਆ ਸਾਡਾ, ਤੁਸੀਂ ਇਸਲਾਮ ਕਬੂਲ ਕੀਤਾ। ਚਲੋ ਉਹ ਤਾਂ ਉਹਨੇ ਕਰ ਲਿਆ, ਬੀਬੀ ਨੇ ਵੀ ਨਜ਼ਾਰੇ ਲੈ ਲਏ, ਉਹਨਾਂ ਨੇ ਵੀ ਗੱਲਾਂ ਬਾਤਾਂ ਨਾਲ ਨਜ਼ਾਰੇ ਲੈ ਲਏ, ਢੋਲ ਢਮੱਕੇ, ਕਾਫੀ ਕੁਝ ਹੋਇਆ। ਪਰ ਹੁਣ ਕਹਿੰਦੇ ਬੀਬੀ ਦੀ ਵਤਨ ਵਾਪਸੀ ਹੈ, ਬੀਬੀ ਹੁਣ ਪੰਜਾਬ ਆਊਗੀ ਦੁਬਾਰਾ। ਵਾਹਗਾ ਸਰਹੱਦ ਤੋਂ, ਪਤਾ ਨਹੀਂ ਅਟਾਰੀ ਬਾਰਡਰ ਤੋਂ ਬੀਬੀ ਐਂਟਰ ਕਰੂਗੀ ਭਾਰਤ ਵਿੱਚ, ਪੰਜਾਬ ਵਿੱਚ। ਹੁਣ ਸਾਡੀ ਕੌਮ ਦੇ ਚੌਧਰੀਆਂ ਨੂੰ ਬੇਨਤੀ ਹੈ, ਜਿਹੜੇ ਕਹਿੰਦੇ ਬੱਜਰ ਕੁਰਹਿਤ ਹੈ ਜੀ, ਹੁਣ ਉਹ ਕਿਹੜੀ ਗੰਗਾ ਵਿੱਚ ਇਸ਼ਨਾਨ ਕਰਾਉਣਗੇ, ਕਿਹੜੇ ਸਰੋਵਰ ਵਿੱਚ ਇਸ਼ਨਾਨ ਕਰਾਉਣਗੇ? ਹਾਲਾਂਕਿ ਉਹ ਬੀਬੀ ਦਾ ਨਾਂ ਸਰਬਜੀਤ ਕੌਰ ਸੀ, ਉਹਦਾ ਕੋਈ ਅੰਮ੍ਰਿਤ ਨਹੀਂ ਛਕਿਆ ਸੀ। ਠੀਕ ਹੈ, ਉਹਨੂੰ ਵੀਜ਼ਾ ਮਿਲ ਗਿਆ ਕਿ ਮੈਂ ਗੁਰਧਾਮਾਂ ਦੀ ਯਾਤਰਾ ਲਈ ਚੱਲੀ ਹਾਂ, ਪਰ ਕਲੰਕ ਕਿਹਦੇ ਮੱਥੇ ਤੇ ਲੱਗਿਆ, ਇਹਦੀ ਹਜੇ ਜਾਂਚ ਹੋਣੀ ਬਾਕੀ ਹੈ। ਜਾਂਚ ਸਾਡੇ ਜਥੇਦਾਰ ਕਰਨਗੇ ਜਦੋਂ ਵਿਹਲੇ ਹੋ ਗਏ। ਹਾਲੇ ਤਾਂ ਭਗਵੰਤ ਮਾਨ ਦੇ ਨਾਲ ਪੰਗਾ ਲਿਆ ਹੋਇਆ, ਜੇ ਉਧਰੋਂ ਸਾਹ ਮਿਲੂ ਫਿਰ ਜਾਂਚ ਕਰ ਲੈਣਗੇ। ਇੰਨੀ ਗੱਲ ਦੱਸ ਦਿਓ ਵੀ ਹੁਣ ਬੀਬੀ ਨੂੰ ਕਿਹੜੇ ਸਰੋਵਰ ਵਿੱਚ ਇਸ਼ਨਾਨ ਕਰਾ ਕੇ ਸਿੱਖ ਬਣਾਉਣਾ, ਕਿਹੜੀ ਗੰਗਾ ਵਿੱਚ ਇਸ਼ਨਾਨ ਕਰਾਉਣਾ, ਕਿੱਥੇ ਉਹਦੀ ਜੂਠ ਲਾਹੁਣੀ ਹੈ, ਇਹ ਤੁਸੀਂ ਹੁਣ ਸੋਚ ਸਮਝ ਕੇ ਕੋਈ ਫੈਸਲਾ ਕਰ ਲਿਓ। ਉਹ ਜਿਵੇਂ ਕਹਿੰਦੇ ਨਾ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਹੁਣ ਇਹ ਤਾਂ ਕਹਿ ਨਹੀਂ ਸਕਦਾ ਨਾ ਮੈਂ ਪੇਕਿਆਂ ਦੀ ਹੋਈ ਨਾ ਮੈਂ ਸਹੁਰਿਆਂ ਨੇ ਰੱਖੀ, ਇਹ ਤਾਂ ਕਹਿ ਨਹੀਂ ਸਕਦੇ, ਕਿਉਂਕਿ ਬੀਬੀ ਦੇ ਇੱਕ ਸਹੁਰੇ ਪਹਿਲਾਂ ਭਾਰਤ ਵਿੱਚ ਸੀ, ਦੂਜੇ ਸਹੁਰੇ ਪਾਕਿਸਤਾਨ ਬਣ ਗਏ। ਪੇਕੇ ਕਿੱਥੇ ਨੇ ਇਹ ਪਤਾ ਹੀ ਕਿਸੇ ਨੂੰ ਕੋਈ ਨਹੀਂ। ਇਹ ਗੱਲਾਂ ਜਿਹੜੀਆਂ ਮੈਂ ਕਹਿ ਰਿਹਾ ਨਾ, ਇਹ ਥੋੜ੍ਹੀਆਂ ਜਿਹੀਆਂ ਲੱਗਦੀਆਂ ਨੇ ਵੀ ਬੈਡ ਜਿਹੀਆਂ ਨੇ, ਪਰ ਨਹੀਂ, ਮੈਂ ਗੱਲ ਤਾਂ ਕਰ ਰਿਹਾ ਵੀ ਜਦੋਂ ਘੁਸਰ ਮੁਸਰ ਹੋਈ ਉਦੋਂ ਪਾਕਿਸਤਾਨ ਵਾਲਿਆਂ ਨੂੰ ਲੱਗਿਆ ਵੀ ਹੁਣ ਇਹਨੂੰ ਰੁੱਖ ਕਿੱਧਰਲਾ ਦਈਏ। ਪਹਿਲਾਂ ਤਾਂ ਕਹਿੰਦੇ ਨੇ ਢੋਲ ਢਮੱਕਾ, ਖੁਸ਼ੀ ਮਨਾਓ, ਕੁੜੀ ਤੇ ਮੁੰਡੇ ਦਾ ਵਿਆਹ ਹੋ ਗਿਆ। ਜਦੋਂ ਭਾਰਤ ਵਿੱਚ ਇਹ ਮੁੱਦਾ ਛਿੜ ਗਿਆ, ਫਿਰ ਇਹਨਾਂ ਨੇ ਇਹ ਕਿਹਾ ਹੋਣਾ ਵੀ ਇਹ ਤਾਂ ਜਸੂਸ ਹੈ, ਹੁਣ ਮੈਨੂੰ ਕਹਿਣਾ ਨਹੀਂ ਆਉਂਦਾ, ਜਸੂਸ, ਹਾਂ ਲੈ ਵੀ ਪਤਾ ਕਰਨ ਆਈ ਹੈ, ਇੰਟੈਲੀਜੈਂਸੀ ਦੀ ਹੋਊ, ਕਿਸੇ ਰੌ ਦੀ ਹੋਊ, ਇਦਾਂ ਕੁਛ ਗੱਲਬਾਤ ਹੋਈ ਹੋਣੀ ਹੈ ਵੀ ਹੁਣ ਗਲੋਂ ਉਲਾਂਭਾ ਲਾਹ ਦਈਏ, ਬੀਬੀ ਨੂੰ ਫੜ ਕੇ ਹੁਣ ਭਾਰਤ ਭੇਜੀਏ।
ਪਰ ਗੱਲ ਕਿੱਥੋਂ ਚੱਲੀ? ਵੀ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਸ਼ੈਤਾਨੀ ਦੇ ਨਾਲ, ਸ਼ੈਤਾਨ ਦੇ ਘਰ ਵਿੱਚ ਬੀਬੀ ਗਈ ਸੀ, ਗੱਲ ਇਦਾਂ ਚੱਲੀ ਸੀ। ਇੱਧਰ ਵੀ ਕਈ ਬੀਬੀ ਦੇ ਭਾਈ ਭੂਈ ਬਣ ਗਏ ਸੀ, ਉਹਨਾਂ ਨੂੰ ਬੇਨਤੀ ਹੈ ਵੀ ਬੀਬੀ ਤੁਹਾਡੀ ਭਾਈ ਵਾਪਸ ਆ ਰਹੀ ਹੈ, ਜਾ ਕੇ ਤੇਲ ਚੋ ਲਓ, ਮਾਲਾ ਲੈ ਜਾਓ ਫੁੱਲਾਂ ਦੀ। ਤੇ ਜੇ ਸਾਡੀ ਕੌਮ ਦੇ ਘੜੰਮ ਚੌਧਰੀ ਕਹਿੰਦੇ ਹੋਣ ਵੀ ਸਾਡੀ ਸਿੱਖ ਬੀਬੀ ਸੀ ਤਾਂ ਉਹ ਸਰੋਪੇ ਲੈ ਕੇ ਵਗ ਜਾਓ ਭਾਈ। ਪਰ ਲਾਹਨਤ ਤਾਂ ਤੁਹਾਨੂੰ ਪਾਉਣੀ ਪੈਣੀ ਹੈ, ਕਿਉਂਕਿ ਤੁਸੀਂ ਵੀ ਇੱਕ ਉਗਰਾਹੀਆਂ ਕਰਨ ਵਾਸਤੇ ਢੰਗ ਬਣਾਇਆ ਹੋਇਆ, ਜਾਣਾ ਨਨਕਾਣਾ ਸਾਹਿਬ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ। ਇੱਥੇ ਮਨਾ ਲਓ ਭਾਈ, ਬਥੇਰੇ ਗੁਰਦੁਆਰੇ ਨੇ ਇੱਥੇ, ਗ੍ਰੰਥੀ ਗੁਰਦੁਆਰਿਆਂ ਵਿੱਚ ਤਰਲੇ ਲੈਂਦੇ ਨੇ, ਸਾਡੀ ਰੌਲ ਲੱਗ ਜੇ, ਸਾਡਾ ਕੀਰਤਨ ਹੋ ਜੇ, ਇੱਥੇ ਕਰਾ ਲਿਆ ਕਰੋ। ਗਾਹਾਂ ਵਾਲੀ ਵਾਰ ਜਾਣੀ ਕਿ ਅਗਲੇ ਸਾਲ ਨੂੰ ਦੁਬਾਰਾ ਫੇਰ ਲੈ ਜਾਓ ਜਥਾ, ਫੇਰ ਕੋਈ ਬੀਬੀ ਨੂੰ ਲੈ ਜਾਓ। ਮਤਲਬ ਕਹਿਣ ਤੋਂ ਭਾਵ ਵੀ ਕਲੰਕ ਜਿਹੜਾ ਲੱਗਾ ਹੈ ਨਾ, ਉਹ ਸ਼੍ਰੋਮਣੀ ਕਮੇਟੀ ਤੇ ਲੱਗਾ ਹੈ। ਸ਼੍ਰੋਮਣੀ ਕਮੇਟੀ ਤਾਂ ਬੇਸ਼ਰਮ ਬੰਦੇ, ਇਹਨਾਂ ਨੂੰ ਕਲੰਕ ਦੀ ਕੀ ਡਰ ਹੈ? ਬਥੇਰੇ ਕਲੰਕ ਲੱਗੇ, ਇੱਕ ਥੋੜ੍ਹੀ ਲੱਗਾ, ਲੱਗਦੇ ਹੀ ਰਹਿਣਗੇ। ਪਰ ਹੁਣ ਬੀਬੀ ਨੂੰ ਵੀ ਪੁੱਛਣਾ ਪਊ ਵੀ ਬੀਬਾ ਪੁਰਾਣੇ ਸਹੁਰਿਆਂ ਦੇ ਜਾਣਾ ਹੈ ਜਾਂ ਦੁਬਾਰਾ ਭਾਰਤ ਆ ਕੇ ਹੇਜ ਜਾਗੂ ਨਵੇਂ ਸਹੁਰਿਆਂ ਦਾ। ਇੱਧਰ ਵੀ ਧਿਆਨ ਦੇ ਲਿਓ, ਇੰਨਾ ਹੀ ਬਹੁਤ ਹੈ। ਪਰ ਪਾਕਿਸਤਾਨੀਆਂ ਦੀ ਥੂ ਥੂ ਬਹੁਤ ਹੋਈ, ਕਿਉਂਕਿ ਇਹ ਕਲੰਕ ਮੱਥੇ ਤੇ ਲੱਗਣਾ ਸੀ। ਤੇ ਹੁਣ ਕਲੰਕ ਧੋਣ ਦੀ ਖਾਤਰ ਇਹ ਕਹਿ ਕੇ ਡਿਪੋਰਟ ਕਰਨਗੇ ਵੀ ਇਹ ਭਾਰਤ ਦੀ ਜਾਸੂਸ ਸੀ, ਅਸੀਂ ਤਾਂ ਨਹੀਂ ਰੱਖਿਆ। ਇਹ ਗਲੋਂ ਉਲਾਂਭਾ ਤਾਂ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।